ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਮਿੱਤਰੋ, ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਵੀਡੀਓ ਕਿਉਂ ਇੰਨੀ ਦੇਰ ਬਾਅਦ ਲੈ ਕੇ ਆਏ ਹਾਂ। ਇੱਕ ਤਾਂ ਮਿੱਤਰੋ ਮੀਂਹ ਕਾਰਨ ਆਪਣੇ ਫਾਰਮ 'ਚ ਵੜ ਗਿਆ ਸੀ ਪਾਣੀ, ਠੀਕ ਆ। ਆਹ ਸਾਰਾ ਆਪਾਂ ਵੀ ਅੰਦਰੋਂ ਕੱਢ ਕੇ ਮਿੱਟੀ ਮੁੱਟੀ ਦੁਬਾਰੇ ਮਿੱਟੀ ਪਾਈ ਆ, ਕੱਕਾ ਰੇਤਾ ਲਿਆ ਕੇ ਪਾਇਆ। ਅਤੇ ਇੱਕ ਆਪਾਂ ਆਪਣੇ ਜਾਨਵਰ ਮਾੜੇ ਜਿਹੇ ਢਿੱਲੇ ਮੱਠੇ ਜਿਹੇ ਸੀਗੇ ਵੀ ਫੀਡ ਕਰਕੇ ਇਹਨਾਂ ਦੇ ਵੀ ਦਿੱਕਤ ਜਿਹੀ ਆ ਗਈ ਸੀਗੀ ਅਤੇ ਬਿੱਠ ਬਿੱਠ ਪਤਲੀ ਮਾਰਨ ਲੱਗ ਗਏ ਸੀਗੇ। ਉਹਦਾ ਟਰੀਟਮੈਂਟ ਚੱਲਦਾ ਸੀਗਾ, ਤਾਂ ਹੀ ਆਪਾਂ ਵਿੱਚ ਫਿਰ ਬਾਹਲਾ ਨਹੀਂ ਵੜਦੇ ਸੀਗੇ। ਅਤੇ ਅੱਜ ਵੀ ਆਪਾਂ ਬਸ ਬੈਠੇ ਬੈਠੇ ਆਏ ਸੀ ਅੰਦਰ, ਪਾਣੀ ਪੂਣੀ ਧਰਦਾ ਸੀਗਾ ਮੈਂ। ਮੈਂ ਸੋਚਿਆ ਵੀਡੀਓ ਬਣਾ ਲਈਏ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਸੀਗੀ, ਅੱਜ ਆਪਣੀਆਂ ਕੁਕੜੀਆਂ ਨੇ ਪਹਿਲਾ ਆਂਡਾ ਦੇਤਾ। ਉਹ ਹੁਣ ਤੁਸੀਂ ਆਪੇ ਹਿਸਾਬ ਲਾ ਲਿਓ ਵੀ ਆਪਣੇ ਜਾਨਵਰ ਕਿੰਨੇ ਚਿਰ ਦੇ ਹੋ ਗਏ। ਅਤੇ ਮੈਂ ਵੀ ਬਸ ਵੀ ਮੰਨ ਲਓ 90, 110, 20 ਤੇ 110 ਕੁ ਦਿਨਾਂ ਤੱਕ ਮੈਂ ਵੀ ਗਿਣੇ ਸੀ, ਉਹ ਤੋਂ ਬਾਅਦ ਮੈਂ ਵੀ ਨਹੀਂ ਗਿਣੇ ਕਿੰਨੇ ਦਿਨਾਂ ਦੇ ਹੋ ਗਏ। ਬਾਕੀ ਤੁਹਾਨੂੰ ਮੈਂ ਅਗਲੀ ਵੀਡੀਓ ਦੱਸੂੰਗਾ ਵੀ ਆਪਣੇ ਕਿੰਨੇ ਸਹੀ ਕਿੰਨੇ ਚਿਰ ਦੇ ਜਾਨਵਰ ਹੋ ਗਏ। ਅਤੇ ਅੱਜ ਮੈਂ ਕਿਹਾ ਤੁਹਾਡੇ ਨਾਲ ਖੁਸ਼ੀ ਸਾਂਝੀ ਕਰ ਲਈਏ, ਆਪਣੀ ਕੁਕੜੀ ਨੇ ਆਂਡਾ ਦਿੱਤਾ। ਚੱਕੋ। ਅਤੇ ਬਸ ਆਪਣਾ ਇੱਕ ਕੰਮ ਰਹਿ ਗਿਆ ਹੁਣ, ਇੱਕ ਕੰਮ ਵੀ ਉਹ ਤੁਹਾਨੂੰ ਵੀ ਆਪਾਂ ਮੁਰਗੇ ਮੁਰਗੇ ਜਿਹੇ ਕੱਢਣੇ ਆ ਪਾਸੇ। ਜਦੋਂ ਆਪਾਂ ਮੁਰਗੇ ਪਾਸੇ ਕਰਤੇ ਸਾਰੇ, ਹੋ ਸਕਦਾ ਵੀ ਉਹ ਆਂਡੇ ਵਧਾ ਦੇਣਗੀਆਂ ਮੁਰਗੀਆਂ, ਕਿਉਂਕਿ ਇਹ ਤੰਗ ਬਹੁਤ ਕਰਦੇ ਆ। ਚਾਰ ਚਾਰ ਪੰਜ ਤਾਂ ਖੜ੍ਹੇ ਆ, ਇਹ ਸਾਰੇ ਆਪਾਂ ਮੁਰਗੇ ਇੱਕ ਪਾਸੇ ਕਰ ਦੇਣੇ ਆ ਅਤੇ ਕੁਕੜੀਆਂ ਇੱਕ ਪਾਸੇ ਕਰਕੇ ਫਿਰ ਆਂਡੇ ਦੀ ਆਪਣੀ ਦਰ ਵੱਧ ਜੂਗੀ। ਅਤੇ ਇੱਕ ਆਪਣੀ ਵੀ ਮੰਨ ਲਓ ਵੀ ਮੁਰਗੀ ਵੀ ਊਂ ਵੀ ਖਾਣ ਪੀਣ ਵਧੀਆ ਹੋ ਜਾਊਗਾ, ਕਿਉਂਕਿ ਹੁਣ ਮੰਨ ਲਓ ਵੀ ਆਪਾਂ ਫੀਡ ਪਾਉਣੇ ਹੈਗੇ, ਜਿਹੜੇ ਤਕੜੇ ਕੁੱਕੜ ਹੈਗੇ ਮੂਹਰੇ ਹੋ ਕੇ ਕੱਢ ਜਾਂਦੇ, ਇਹ ਖਾਈ ਜਾਂਦੇ ਫੀਡ, ਅਤੇ ਜਿਹੜੇ ਮਾੜੇ ਜਿਹੇ ਵਿਚਾਰੇ ਨਿੱਕੇ ਆ ਉਹਨਾਂ ਨੂੰ ਵਾਰੀ ਨਹੀਂ ਆਉਂਦੀ। ਇਹ 10 ਕੁ ਦਿਨਾਂ 'ਚ ਆਪਾਂ ਜੇ ਮਾੜੀ ਮੋਟੀ ਜਿਹੜੀ ਮੁਰਗੀ ਛੋਟੀ ਲੱਗਦੀ ਦੇਖਣ 'ਚ, ਉਹ ਆਪਾਂ ਸੈੱਟ ਕਰ ਦਾਂਗੇ। ਵਿੱਚ ਵਿੱਚ ਬਹੁਤ ਵਧੀਆ ਮੁਰਗੀਆਂ ਹੋਈਆਂ ਪਈਆਂ। ਅਤੇ ਇਹ ਪਿਛਲੀ ਵਾਰ ਵੀ ਮੇਰੇ ਕੋਲ ਜਾਨਵਰ ਵੀ ਵਿੱਚ ਜਿਹੜੇ ਨਿੱਕੇ ਨਿੱਕੇ ਜਿਹੇ ਲੱਗਦੇ ਸੀਗੇ, ਉਹ ਮੈਂ ਪਿਛਲੀ ਵਾਰ ਅੱਡ ਕਰਤੇ ਸੀ ਕੁਕੜੀਆਂ 'ਚ। 10 ਦਿਨਾਂ 'ਚ ਬਣ ਗਈ ਸੀ ਗੱਲਬਾਤ। ਚੱਕੋ, ਇਹਨਾਂ ਦਾ ਹੁਣ ਫੀਡ ਦਾ ਟਾਈਮ ਹੋ ਗਿਆ ਅਤੇ ਆ ਕੇ ਖੜ੍ਹ ਗਏ। ਫੀਡ ਆ 2 ਕੁ ਦਿਨ ਮੈਂ ਪਹਿਲਾਂ ਸੁਨੇਹਾ ਪਾਉਂਦਾ ਰਿਹਾ ਇਹਨਾਂ ਨੂੰ, ਅਤੇ ਹੁਣ ਇਹਨੂੰ ਆਇਆ ਵੀ ਹੁਣੀ ਪਾਵੇ।
ਇੱਕ ਆਪਾਂ ਬਸ ਇਹਨਾਂ ਦਾ ਵੀ ਜੁਗਾੜ ਕਰਨਾ, ਜਿਹੜੇ ਬਿੱਠ ਬੁੱਠ ਉਹ ਤਾਂ ਬੱਠਲ ਮੂੰਹ 'ਤੇ ਮਾਰਦਾ ਹੁੰਦਾ ਗਾ। ਕਰੂੰਗਾ ਯਾਰ ਹੁਣ ਵੀ, ਹੁਣ ਜੁਗਾੜ ਕਰਨ ਤੀ ਹੈ। ਇਹ ਤੋਂ ਬਾਅਦ ਹੁਣ ਵਿਹਲੇ ਹੋ ਗਏ। ਪਹਿਲਾਂ ਨਾ ਮੈਨੂੰ ਆਹ ਥੱਲੇ ਜਿਹੜਾ ਮਿੱਟੀ 'ਚ ਮਤਲਬ ਮਿੱਟੀ ਸਿੱਲੀ ਜਿਹੀ ਮਿੱਟੀ ਹੋ ਗਈ ਥੱਲੇ, ਇਹਦੀ ਬਾਹਲੀ ਟੈਨਸ਼ਨ ਸੀਗੀ ਵੀ ਇਹ ਕਿਵੇਂ ਸੈਟਿੰਗ, ਕਿਉਂ ਇੱਕ ਤਾਂ ਮੀਂਹ ਪਈ ਗਿਆ ਲਗਾਤਾਰ, ਤਾਂ ਕਰਕੇ ਵੀ ਕਦੇ ਕੁਛ ਤੂੜੀ ਸਿੱਟ, ਕਦੇ ਕੁਛ ਸਿੱਟ ਅੰਦਰ ਵੀ ਕੇਰਾਂ ਸੈਟਿੰਗ। ਹੁਣ ਤਾਂ ਵੀ ਮੰਨ ਲਓ ਵਧੀਆ ਧੁੱਪਾਂ ਲੱਗਣ ਲੱਗ ਗਈਆਂ। ਆਹ ਆਪਾਂ ਚੱਕੇ ਵੇ ਹੈਗੇ ਪੱਲੜ, ਆਪਾਂ ਵੀ ਲਾਏ ਨਹੀਂ ਗੇ ਪੱਲੜ, ਆਪਾਂ ਹੁਣ ਕੇਰਾਂ ਊਂ ਚੱਕ ਤੇ ਪੱਲੜ। ਬਈ ਮੈਂ ਉਹਦੇ ਜਿੱਦਾਂ ਹੁਣ 3-4 ਦਿਨ ਹੋ ਗਏ ਉਹਦੇ ਮੀਂਹ ਆਇਆ, ਉਹਦੇ ਵਧੀਆ ਧੁੱਪ ਸੀਗੀ, ਮੈਂ ਪਾਣੀ ਪੂਣੀ ਧਰ ਕੇ ਮੈਂ ਬਾਜ਼ਾਰ ਵਗ ਗਿਆ ਅਤੇ ਮੀਂਹ ਆ ਗਿਆ ਮਗਰੋਂ, ਭਰਤਾ ਫਿਰ ਅੰਦਰੋਂ। ਟੇਢੀ ਵਾਛੜ ਸੀਗੀ, ਇੱਕ ਤਾਂ ਮਿੱਟੀ ਊਂ ਛਿੱਲੀ ਸਿੱਲੀ ਸੀਗੀ, ਕਿਉਂਕਿ ਵੀ ਮਤਲਬ ਬਿੱਠ ਪਤਲੀ ਕਰੀ ਜਾਂਦੀ ਸੀ ਵੀ ਉਹਦੇ ਕਰਕੇ ਵੀ ਜਮਾਂ ਪਾਣੀ ਵਾਂਗੂ ਹੀ ਕਰਦੀਆਂ ਸੀ ਬਿੱਠਾਂ ਇਹ। ਅਤੇ ਇੱਕ ਹੁਣ ਬਸ ਮੈਂ ਅੰਦਰ ਆਇਆ ਸੀਗਾ, ਮੈਂ ਕਿਹਾ 10 ਕੁ ਮਿੰਟ ਚੱਲ ਵੀਡੀਓ ਬਣਾ ਲੈਂਦੇ ਹੈਗੇ। ਬਾਕੀ ਮੈਂ ਵੇਖੀ ਜਾਂਦਾ ਜਾਨਵਰ ਵੀ ਕੋਈ ਲੱਗਦਾ। ਇੱਕ ਜਾਨਵਰ 'ਤੇ ਮੇਰੀ ਨਿਗਾਹ ਪੈ ਗਈ, ਘੁੰਡ ਜਿਹਾ ਕੱਢੀ ਖੜ੍ਹਾ ਗਾ ਉਹ ਸੀ, ਆਹ ਸੀ, ਇਹਨੂੰ ਵੇਹਨੇ ਕੀ ਚੱਕਰ ਆ। ਅਤੇ ਬਾਕੀ ਆਪਣੀ ਯਾਰ ਕਿੱਧਰ ਗਿਆ ਉਹ? ਹੋ ਖੜ੍ਹਾ। ਬਾਕੀ ਆਪਣੇ ਇੱਕ ਕੁਕੜੀ ਮਰ ਗਈ ਸੀਗੀ ਕੱਲ੍ਹ ਪਰਸੋਂ, ਉਹਦੇ ਨਾਲ ਵੀ ਜਿੱਥੇ ਪੋਟਾ ਜਿਹਾ ਹੁੰਦਾ ਗਾ ਅਤੇ ਪੋਟੇ ਵਾਲੀ ਜਗ੍ਹਾ 'ਤੇ ਨਾ ਵੀ ਮੰਨ ਲਓ ਫੁੱਲ ਜੇ ਗਿਆ ਸੀ ਥਾਂ। ਮੈਂ ਕਿਸੇ ਭਰਾ ਨਾਲ ਗੱਲ ਕਰੀ ਸੀਗੀ, ਉਹ ਕਹਿੰਦਾ ਵੀ ਇੱਕ ਦੋ ਦਿਨ ਦੇਖ ਵੀ ਫੇਰ ਦਵਾਈ ਦੱਸਾਂਗੇ, ਕਈ ਠੀਕ ਹੀ ਹੋ ਜੇ ਉਹ। ਬਸ ਹੋਰ ਇੱਕ ਦੋ ਦਿਨਾਂ ਬਾਅਦ ਵੀਰੇ ਮਰੀ ਗਈ ਉਹ। ਅਤੇ ਹੁਣ ਆਪਾਂ ਉਹੀ ਬਸ ਵੀ ਚੀਜ਼ ਵੇਹਣੇ ਆ ਵੀ ਅੰਦਰ ਆ ਕੇ ਵੀ ਕਿਸੇ ਹੋਰ ਜਾਨਵਰ ਨੂੰ ਤਾਂ ਨਹੀਂ ਉਹ ਦਿੱਕਤ। ਅਸੀਂ ਐਂ ਤਾਂ ਕਰਦੇ ਆ ਉਹ ਇੱਕ ਕੂੜ ਮੈਂ ਮੱਧ ਦਿੰਦੇ ਵਿਚਾਰੇ। ਇਹਨਾਂ ਨੂੰ ਕਰਦੇ ਆ ਸੈਟਿੰਗ, ਕੱਲ੍ਹ ਨੂੰ ਬਣਾਉਂਦੇ ਆ। ਕੱਲ੍ਹ ਨੂੰ ਕਰੀ ਵੀ ਆ ਮੈਂ ਮੁੰਡੇ ਨਾਲ ਗੱਲ, ਅਸੀਂ ਦੋਨੇ ਫੜ ਫੜ ਕੇ ਇੱਧਰ ਕਰ ਦਾਂਗੇ ਪਾਸੇ। ਇਕੱਲੇ ਬੰਦੇ ਦਾ ਕੰਮ ਨਹੀਂ ਇਹ, ਫੜਨੇ ਬਹੁਤ ਔਖੇ ਆ ਇਹ। ਅਤੇ ਇੱਕ ਆਪਣੇ ਸੁੱਖ ਨਾਲ ਕੁੱਕੜ ਵਧੀਆ ਬਣ ਗਏ। ਇੱਕ ਜਿਹੜਾ ਆਪਣਾ ਚੋਟੀ ਦਾ ਕੁੱਕੜ ਦਿਖਾਉਣਾ ਤੁਹਾਨੂੰ ਮੈਂ, ਚੋਟੀ ਦਾ ਉਹ ਖੜ੍ਹਾ ਆਹ ਬੈਠਾ ਅੰਗ ਖਲਿਆਰ ਕੇ। ਆਹ ਜੀ। ਇਹ ਦੂਜਿਆਂ ਨੂੰ ਖਾਣ ਨਹੀਂ ਦਿੰਦੇ। ਇਹ ਆਪਾਂ ਐਤਕੀ ਫੀਡ ਬਦਲਤੀ ਹੁਣ ਅਤੇ ਤਾਂ ਕਰਕੇ ਸੈਟਿੰਗ ਵਧੀਆ ਬਣ ਗਈ, ਨਹੀਂ ਤਾਂ ਚਮਕ ਆ ਗਈ ਜਾਨਵਰਾਂ 'ਚ ਆਪਣਿਆਂ 'ਚ। ਪਹਿਲਾਂ ਹੋਰ ਫੀਡ ਪਾਉਂਦੇ ਸੀ, ਉਹਦੇ ਨਾਲ ਮੰਨ ਲਓ ਵੀ ਬਸ ਦਿੱਕਤ ਜਿਹੀ ਆ ਗਈ, ਆਪਾਂ ਬਸ ਉਹ ਫੀਡ ਹੀ ਬੰਦ ਕਰਤੀ, ਉਹਦਾ ਪੱਤਾ ਹੀ ਕੱਟਤਾ ਵਾ ਫੀਡ ਦਾ ਉਹਦਾ। ਜਿਹੜੀ ਫੀਡ ਆਪਾਂ ਹੁਣ ਪਾਉਣ ਲੱਗੇ ਹਾਂ, ਬਸ ਉਹੀ ਫੀਡ ਪਾਵਾਂਗੇ ਇਹ ਤੋਂ ਬਾਅਦ। ਚੱਕੋ।
ਤੇ ਬਸ ਆਪਾਂ ਵੀ ਕੱਲ੍ਹ ਨੂੰ ਆਹ ਕੁੱਕੜ ਪਾਸੇ ਕਰਕੇ ਇੱਕ ਪਾਸੇ, ਤੇ ਕੁੱਕੜੀਆਂ ਵਾਸਤੇ ਆਪਾਂ ਬਸ ਵੀ ਗ੍ਰੇਟ ਗਰੂਟ ਆਪਣੇ ਲਿਆਂਦੇ ਪਏ ਉਹ ਸੀ, 8-10 ਗ੍ਰੇਟ ਹੈਗੇ ਹੈਗੇ, ਵਧੀਆ ਬਣਾ ਦੇਣੇ ਇਹਨਾਂ ਨੇ ਘੋਰਨੇ ਘਰਨੇ ਜੀ। ਬਾਕੀ ਆਹ ਵੇਖੋ, ਵਿਆਹ ਜਿੰਨਾ ਚਾਅ ਇਹਦਾ। ਕੁਕੜੀ ਨੇ ਆਂਡਾ ਦਿੱਤਾ, ਮਾੜੀ ਗੱਲ ਆ ਕੋਈ? 4, 4.5 ਮਹੀਨੇ ਹੋ ਗਏ ਝਾਕੀ ਜਾਂਦਿਆਂ ਨੂੰ। ਤੇ ਆਹ ਜਿਹੜੇ ਫੰਗ ਫੁੰਗ ਜਿਹੇ ਝੜੇ ਪਏ ਆ, ਇਹ ਵੀ ਆਪਾਂ ਸੈੱਟ ਕਰ ਦਾਂਗੇ ਬਸ। ਇਹ ਹੁਣ ਵੀ ਆ ਲੜਦੇ ਆ ਨਾ ਆਪਸ ਵਿੱਚ, ਤਾਂ ਕਰਕੇ ਆ। ਇੱਕ ਪਹਿਲਾਂ ਇਹਨਾਂ ਦੀ ਮੰਨ ਲਓ ਮੈਡੀਸਿਨ ਚੱਲਦੀ ਸੀਗੀ, 7-8 ਦਿਨ ਲਗਾਤਾਰ ਚਲਾਈ ਆਪਾਂ ਉਹ, ਤਾਂ ਕਰਕੇ ਆਪਾਂ ਵਿੱਚ ਕੋਈ ਹੋਰ ਨਹੀਂ ਪਾ ਸਕੇ। ਨਹੀਂ ਆਪਾਂ ਜੇ ਨੂਨ ਨਾਨ ਪਾ ਦੇ ਚੱਲ ਵੀ ਉਹਦੇ ਨਾਲ ਉਹ ਵੀ ਲੜਦੇ ਨਹੀਂ ਆਪਸ ਵਿੱਚ। ਤੇ ਬਾਕੀ ਆਪਾਂ ਕੁੱਕੜਾਂ ਨੂੰ ਅੱਡ ਕਰਕੇ, ਉਹਨੂੰ ਅੱਡ ਕਰਕੇ ਬਸ ਵੀ ਪ੍ਰੋਪਰ ਆਪਾਂ ਇਹਨਾਂ ਦਾ ਵੀ ਕੈਲਸ਼ੀਅਮ ਕੁਲਸ਼ੀਅਮ ਚਲਾਵਾਂਗੇ, ਲਗਾਤਾਰ ਕਰਾਂਗੇ ਸੈਟਿੰਗ। ਚੱਕੋ। ਬਾਕੀ ਇਹਨੂੰ ਆਪਾਂ ਵੇਖਦੇ ਹਾਂ ਵੀ ਕੀ ਚੱਕਰ ਆ, ਕਰਦੇ ਹਾਂ ਇਹਦਾ ਟਰੀਟਮੈਂਟ। ਬਾਕੀ ਧੰਨਵਾਦ ਬਈ ਸਾਰੇ ਭਰਾਵਾਂ ਦਾ, ਜਿਹੜੇ ਬੰਦੇ ਆਪਣਾ ਵੀ ਚੈਨਲ ਸਬਸਕ੍ਰਾਈਬ ਕਰਦੇ ਆ ਤੇ ਆਪਣੀ ਵੀਡੀਓ ਵੇਖਦੇ ਆ। ਤੇ ਆਪਣੇ ਮੰਨ ਲਓ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਆ Chahal poultry Bathinda ਦੇ ਨਾਂ ਤੇ, ਤੇ ਉੱਧਰ ਵੀ ਆਪਾਂ ਹੁਣ ਵੀ ਐਕਟਿਵ ਹੋਵਾਂਗੇ, ਕਿਉਂਕਿ ਪਹਿਲਾਂ ਯਾਰ ਵੀ ਟਾਈਮ ਹੀ ਹੈ ਨਹੀਂ ਸੀਗਾ, ਵੀ ਕੰਮ ਕਾਰ ਹੀ ਇਹੋ ਜਿਹੇ ਸੀਗੇ। ਉੱਧਰ ਵੀ ਆਪਾਂ ਰੀਲ ਰੂਲ ਪਾਇਆ ਕਰਾਂਗੇ, ਅਪਡੇਟ ਦਿਆ ਕਰਾਂਗੇ ਸਾਰੀ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ। ਚੰਗਾ ਜੀ, ਸਤਿ ਸ੍ਰੀ ਅਕਾਲ। ਬਾਕੀ ਜੇ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਇੱਕ ਹੋਰ ਦੱਸਾਂ ਵੀ ਇਹ ਆਪਣੇ ਕੋਲ ਜਾਨਵਰ ਇਹ ਸੇਲ ਵਾਸਤੇ ਹੈ ਨਹੀਂ ਗੇ। ਮੁਰਗਾ ਮਰਗਾ ਲੈਣਾ ਕਿਸੇ ਨੇ, ਮੁਰਗਾ ਆਪਾਂ ਸੇਲ ਕਰ ਦਾਂਗੇ, ਮੁਰਗੀ ਆਪਾਂ ਸੇਲ ਨਹੀਂ ਕਰਨੀ, ਕਿਉਂਕਿ ਆਪਣੇ ਕੋਲ ਵੀਰੇ 300 ਜਾਨਵਰ ਸੀਗਾ, 10-12 ਵਿੱਚੋਂ ਮਰ ਗਏ ਸੀਗੇ। ਤੇ ਮੰਨ ਲਓ 100 ਕੁ, 100, 125 ਮੁਰਗਾ ਹੋਊਗਾ ਵਿੱਚ, ਤੇ ਮਗਰ 150 ਮੁਰਗੀ ਰਹਿ ਜੂਗੀ। ਇਹ ਆਪਾਂ ਵੀ ਗਾਹਾਂ ਸਿਆਲਾਂ 'ਚ ਵੇਖਾਂਗੇ ਕੀ ਬਣਦਾ। ਤੇ ਮੈਂ ਸੋਚਿਆ ਦੱਸਦਾ, ਕਿਉਂਕਿ ਮੈਨੂੰ ਪਿਛਲੀਆਂ ਵੀਡੀਓ ਵੇਖ ਕੇ ਵੀ ਕਈ ਭਰਾਵਾਂ ਦੇ ਫੋਨ ਆਏ ਵੀ ਆਪਾਂ 100 ਜਾਨਵਰ ਲੈਣਾ, 200 ਜਾਨਵਰ ਲੈਣਾ। ਬਈ ਮੇਰੇ ਕੋਲ ਤਾਂ ਆਹੀ 300 ਆ। ਤੇ ਇਹ ਆਪਾਂ ਵੀ ਮਤਲਬ ਰੱਖਣੇ ਆ ਜਾਨਵਰ, ਗਾਹਾਂ ਵੇਖਾਂਗੇ ਵੀ ਮੁਰਗਾ ਮਰਗਾ ਤਿਆਰ ਕਰਕੇ ਵੇਚਾਂਗੇ ਦੀਵਾਲੀ ਵੇਲੇ। ਤੇ ਕੁੱਕੜੀ ਵੀ ਆਪਾਂ ਦੀਵਾਲੀ ਵੇਲੇ ਕੱਢਾਂਗੇ ਜਿਹੜੀ ਕੱਢਣੀ ਆ। ਤੇ ਬਾਕੀ ਚੰਗਾ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਸਾਰੇ ਭਰਾਵਾਂ ਦਾ। ਤੇ ਆਪਾਂ ਹੁਣ ਵੀਡੀਓ ਆਪਾਂ ਲਗਾਤਾਰ ਹੀ ਲੈ ਕੇ ਆਇਆ ਕਰਾਂਗੇ। ਇੱਕ ਦਿਨ ਮੈਂ ਪਹਿਲਾਂ ਬਣਾਉਣ ਲੱਗਿਆ ਸੀ, ਉਦੋਂ ਮੇਰੇ ਮੋਬਾਈਲ ਦੀ ਸਟੋਰੇਜ ਭਰ ਗਈ ਸੀ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ ਭਰਾਵਾਂ ਦਾ, ਧੰਨਵਾਦ।